ਗਰੀਬੀ, ਗਰੀਬੀ ਦਾ ਨਾਂ ਸੁਣ ਕੇ ਹੀ ਲੂੰ ਕੰਡੇ ਖੜੇ ਹੋ ਜਾਂਦੇ ਨੇ। ਗਰੀਬੀ ਦਾ ਉਹਨੂੰ ਪਤਾ ਹੁੰਦਾ ਜਿਹਦੇ ਘਰ ਗਰੀਬੀ ਹੋਵੇ ਜਾਂ ਜਿਹੜਾ ਗਰੀਬੀ ਕੱਟਦਾ ਹੋਵੇ। ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ? ਬੱਚੇ ਵੀ ਪਾਲਣੇ ਆ, ਘਰ ਦਾ ਖਰਚਾ ਵੀ ਕਰਨਾ, ਹੋਰ ਨਿੱਕ ਸੁੱਖ ਵੀ ਹੁੰਦਾ। ਹੁਣ ਤਿਉਹਾਰਾਂ ਦੇ ਦਿਨ, ਲੋਹੜੀ ਆ ਗਈ ਹੈ।
ਸਾਡੇ ਵਾਸਤੇ ਬਾਊ ਜੀ ਕਾਹਦੀ ਲੋਹੜੀ, ਕਾਹਦੇ ਤਿਉਹਾਰ? ਮਾੜੇ ਬੰਦਿਆਂ ਤੇ ਕਾਹਦੇ ਤਿਉਹਾਰ, ਕਾਹਦੀ ਲੋਹੜੀ ਹੁੰਦੀ ਹੈ? ਅਸੀਂ ਤਾਂ ਇੱਦਾਂ ਹੀ ਟਾਈਮ ਪਾਸ ਕਰਨੇ।
ਕਿੰਨੇ ਕੁ ਕਮਾ ਲੈਂਦੇ ਹੋ ਆਟੋ ਰਿਕਸ਼ਾ?
ਆਟੋ ਰਿਕਸ਼ਾ ਦੇ ਵਿੱਚ ਵੀ 500 ਤੋਂ ਵੱਧ ਨਹੀਂ ਕਮਾਇਆ ਜਾਂਦਾ।
500 ਕਮਾਉਂਦੇ ਹੋ?
ਹਾਂਜੀ।
ਸਾਰੇ ਆਪਣੇ ਹੀ?
ਨਹੀਂ, ਕਿਰਾਏ ਦੇ।
ਅੱਛਾ, ਆਟੋ ਰਿਕਸ਼ਾ ਕਿਰਾਏ ਤੇ ਆ?
ਹਾਂਜੀ, 300 ਰੁਪਇਆ ਕਿਰਾਇਆ ਦੇ ਦਿੰਦਾ ਜੀ।
300 ਕਿਰਾਇਆ ਚੱਲ ਗਿਆ ਤੇ 200 ਰਹਿ ਗਿਆ ਆਪਣੇ ਕੋਲ।
200 ਰਹਿ ਗਿਆ ਆਪਣਾ। 200 ਦੇ ਵਿੱਚ ਗੁਜ਼ਾਰਾ ਕਰਨਾ ਭਾਈ, ਸਬਜ਼ੀ ਲਿਆਉਣੀ, ਦੁੱਧ ਲਿਆਉਣਾ, ਸਾਰੇ ਕੰਮ 200 'ਚ ਹੀ ਕਰਨੇ।
ਤਰਪਾਲ ਪਈ ਦੀ ਆ, ਮੰਜਾ ਡੱਠਿਆ ਤੇ ਭੈਣ ਨੂੰ ਪੁੱਛਿਆ ਸੀ, ਭੈਣ ਕਹਿੰਦੀ ਸੀ ਘਰ ਵਾਲਾ ਆ ਕੇ ਸੌਂਦਾ ਰਾਤ ਨੂੰ ਬਾਹਰ। ਤੇ ਠੰਡ ਵਿੱਚ ਤਰਪਾਲ ਦੇ ਥੱਲੇ ਮੰਜਾ ਡਾ ਕੇ ਸੌਣਾ। ਅੱਜ ਕੱਲ੍ਹ ਅੰਦਰ ਗੱਲ ਕਰੀਏ ਤਾਂ ਅੰਦਰ ਠੰਡ ਲੱਗਦੀ ਆ, ਬੂਹੇ ਬੰਦ ਕਰ ਦਈਏ ਤੇ ਤੁਸੀਂ ਬਾਹਰ ਲੰਮੇ ਪਏ ਰਹਿੰਦੇ ਹੋ।
ਸਾਡੇ ਵਾਸਤੇ ਤਾਂ ਗਰਮੀ ਚੰਗੀ ਆ, ਬੰਦਾ ਜਿੱਥੇ ਮਰਜ਼ੀ ਲੰਮੇ ਪੈ ਰਹਿੰਦਾ। ਸਿਆਲ ਤੁਹਾਨੂੰ ਬਹੁਤ ਮਾੜਾ, ਮੇਰਾ ਤਾਂ ਸਿਆਲ ਬਹੁਤ ਮਾੜਾ ਜੀ। ਗਰਮੀ ਚੰਗੀ ਮੇਰੇ ਵਾਸਤੇ, ਗਰਮੀ ਟਾਈਮ ਪਾਸ ਹੋ ਜਾਂਦਾ, ਜਿੱਥੇ ਮਰਜ਼ੀ ਰੁੱਖ ਥੱਲੇ ਖਲੋ ਲਓ, ਕਿਤੇ ਸੌ ਲਓ।
ਪੈਨਸ਼ਨ ਵਗੈਰਾ ਮਿਲਦੀ ਤੁਹਾਨੂੰ ਹੈਂਡੀਕੈਪ ਦੀ?
ਨਾ ਨਾ, ਪੈਨਸ਼ਨ ਲਾਈ ਨਹੀਂ ਕਿਸੇ ਨੇ।
ਅਜੇ ਲੱਗੀ ਨਹੀਂ ਪੈਨਸ਼ਨ ਤੁਹਾਡੀ?
ਨਾ, ਮੈਂ ਸਾਰੇ ਕਾਗਜ਼ ਬਣਾਏ ਆ, ਆਪਣਾ ਹੈਂਡੀਕੈਪ ਦਾ ਸਰਟੀਫਿਕੇਟ ਵੀ ਬਣਾਇਆ ਵਾ, ਸਾਰੇ ਕਾਗਜ਼ ਮੇਰੇ ਕੋਲ ਹੈਗੇ ਆ।
ਰੱਬ ਤੇ ਕਿਤੇ ਗਿਲਾ ਗੁੱਸਾ ਨਹੀਂ ਆਇਆ, ਕਿਤੇ ਸ਼ਿਕਵਾ ਨਹੀਂ ਆਇਆ ਰੱਬ ਤੇ?
ਨਾ ਜੀ ਨਾ, ਰੱਬ ਨੂੰ ਕੀ ਤਾਨੇ ਦੇਣੇ, ਜੋ ਉਹਨੇ ਪਰਮਾਤਮਾ ਨੇ ਘੱਲਤਾ ਵੀ ਜਾ ਦੁਨੀਆਂਦਾਰੀ ਵੇਖ, ਵੇਖਣੀ ਪੈਣੀ, ਕੀ ਕਰੀਏ, ਭਾਵੇਂ ਮਾੜੇ ਆ ਚੰਗੇ ਆ, ਭਾਵੇਂ ਅੰਗਹੀਣ ਆ, ਜਿੱਦਾਂ ਮਰਜ਼ੀ ਵੇਖਣੀ ਤੇ ਬਹੁਤ ਹੀ ਪੈਣੀ ਆ।
ਗਰੀਬੀ, ਗਰੀਬੀ ਦਾ ਨਾਂ ਸੁਣ ਕੇ ਹੀ ਜਿਹੜੇ ਕਿ ਲੂੰ ਕੰਡੇ ਖੜੇ ਹੋ ਜਾਂਦੇ ਨੇ। ਗਰੀਬੀ ਦਾ ਉਹਨੂੰ ਪਤਾ ਹੁੰਦਾ ਜਿਹਦੇ ਘਰ ਗਰੀਬੀ ਹੋਵੇ ਜਾਂ ਜਿਹੜਾ ਗਰੀਬੀ ਕੱਟਦਾ ਹੋਵੇ, ਕਿਉਂਕਿ ਗਰੀਬੀ ਸ਼ਬਦ ਹੀ ਐਸਾ ਹੈ। ਅੱਜ ਕੱਲ੍ਹ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਤਿਉਹਾਰ ਉਹਨਾਂ ਦੇ ਨੇ ਜਿਨ੍ਹਾਂ ਕੋਲ ਪੈਸੇ ਨੇ, ਸਰਮਾਏਦਾਰਾਂ ਦੇ ਤਿਉਹਾਰ ਨੇ, ਗਰੀਬਾਂ ਦੇ ਕਾਹਦੇ ਤਿਉਹਾਰ? ਅੱਜ ਤੁਹਾਨੂੰ ਅਸੀਂ ਐਸੀਆਂ ਤਸਵੀਰਾਂ ਸਾਂਝੀਆਂ ਕਰਾਂਗੇ, ਐਸੀਆਂ ਤਸਵੀਰਾਂ ਵਿਖਾਵਾਂਗੇ ਜਿਹਨੂੰ ਵੇਖ ਕੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ। ਇੱਕ ਭੈਣ ਨਾਲ ਮਿਲਾਵਾਂਗੇ ਜਿਸ ਦਾ ਘਰ ਤੁਸੀਂ ਦੇਖ ਸਕਦੇ ਹੋ, ਇੱਕ ਕਮਰਾ ਵਾ, ਇੱਕ ਕਮਰੇ ਵਿੱਚ ਸਾਰਾ ਪਰਿਵਾਰ ਰਹਿੰਦਾ, ਪੰਜ ਛੇ ਜੀ ਰਹਿੰਦੇ ਨੇ ਅਤੇ ਘਰ ਵਾਲਾ ਵੀ ਜੋ ਕਿ ਅਪਾਹਿਜ ਆ। ਭੈਣ ਦੀ ਗੱਲ ਕਰੀਏ ਤਾਂ ਭੈਣ ਦਾ ਪਹਿਲਾ ਘਰ ਵਾਲਾ ਜਿਹੜਾ ਸੀ ਉਹ ਛੱਡ ਕੇ ਚੱਲ ਗਿਆ। ਉਸਨੇ ਦੂਸਰਾ ਆਪਣੇ ਦਿਓਰ ਨਾਲ ਵਿਆਹ ਕਰਾਇਆ ਅਤੇ ਉਹ ਹੈਂਡੀਕੈਪਟ ਹੈ ਅਤੇ ਉਹ ਆਟੋ ਰਿਕਸ਼ਾ ਚਲਾਉਂਦਾ ਹੈ, ਚਲਾ ਕੇ ਘਰ ਦਾ ਗੁਜ਼ਾਰਾ ਕਰਦਾ ਹੈ। ਭੈਣ ਵੀ ਬਾਹਰ ਕੰਮ ਕਰਦੀ ਹੈ, ਉਹ ਵੀ ਕੁਝ ਕਮਾ ਕੇ ਲਿਆਂਦੀ ਹੈ, ਲੇਕਿਨ ਘਰ ਦਾ ਗੁਜ਼ਾਰਾ ਕਰਦੀ ਹੈ। ਗੁਜ਼ਾਰਾ ਬੜਾ ਮੁਸ਼ਕਲ ਹੁੰਦਾ, ਲੇਕਿਨ ਫਿਰ ਵੀ ਦਸਾਂ ਨੌਂ ਦੀ ਕਿਰਤ ਕਰਕੇ, ਕਮਾਈ ਕਰਕੇ ਤੇ ਘਰ ਦਾ ਗੁਜ਼ਾਰਾ ਕਰਦੀ ਹੈ ਜੀ। ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਉਸ ਭੈਣ ਦੇ ਘਰ ਦੀਆਂ, ਉਸ ਪਰਿਵਾਰ ਦੀਆਂ। ਤੁਸੀਂ ਦੇਖ ਸਕਦੇ ਹੋ ਇੱਕ ਕਮਰੇ ਵਿੱਚ ਸਾਰਾ ਪਰਿਵਾਰ ਰਹਿੰਦਾ ਹੈ ਤੇ ਇੱਕੋ ਕਮਰਾ 'ਚ ਰਹਿ ਕੇ ਘਰ ਦਾ ਗੁਜ਼ਾਰਾ ਕਰਦਾ ਹੈ। ਭੈਣ ਜਿਹੜੀ ਹੈ ਬਾਹਰ ਕੰਮ ਕਰਦੀ ਹੈ ਅਤੇ ਉਸ ਦਾ ਘਰ ਵਾਲਾ ਜੋ ਕਿ ਉਸ ਦਾ ਦਿਓਰ ਲੱਗਦਾ ਹੈ, ਪਹਿਲਾਂ ਘਰ ਵਾਲੇ ਦੀ ਡੈਥ ਹੋ ਜਾਂਦੀ ਹੈ ਅਤੇ ਦਿਓਰ ਦੀ ਜਗ੍ਹਾ ਬਹਿੰਦੀ ਹੈ। ਸੋ ਇੱਕ ਤੁਹਾਨੂੰ ਤਸਵੀਰ ਦਾ ਸਾਂਝੀ ਕਰਾਂਗਾ, ਇਹ ਤਰਪਾਲ ਪਾਈ ਹੋਈ ਹੈ, ਇੰਨੇ ਪੈਸੇ ਨਹੀਂ ਹੈਗੇ ਭੈਣ ਕੋਲ ਵੀ ਮੈਂ ਇੱਥੇ ਟੀਨਾਂ ਵਾਲੀ ਛੱਤ ਪਾ ਲਾਂ, ਕਿਉਂਕਿ ਸਿਰਫ ਘਰ ਦਾ ਗੁਜ਼ਾਰਾ ਹੀ ਹੁੰਦਾ ਹੈ। ਗਰੀਬੀ ਹੈ, ਗਰੀਬੀ ਕਰਕੇ ਬੱਚੇ ਵੀ ਨੂੰ ਪਾਲਣਾ ਹੈ ਅਤੇ ਆਪਣੇ ਵੀ ਜੋ ਕਿ ਕੰਮ ਕਰਨੇ ਹਨ। ਕੰਮ ਕਰਕੇ ਭੈਣ ਲਿਆਉਂਦੀ ਤੇ ਜ਼ਰੂਰ ਹੈ, ਕੰਮ ਕਰਦੀ ਹੈ, ਘਰ ਵਾਲਾ ਵੀ ਕੰਮ ਕਰਦਾ, ਲੇਕਿਨ ਸਿਰਫ ਗੁਜ਼ਾਰਾ ਜੋਗਾ। ਇੱਕ ਤਸਵੀਰ ਮੈਂ ਹੋਰ ਸਾਂਝੀ ਕਰਾਂਗਾ ਉਸ ਘਰ ਦੀ। ਤੁਸੀਂ ਦੇਖ ਸਕਦੇ ਹੋ ਇਸ ਘਰ ਵਿੱਚ ਇੱਕ ਬਾਥਰੂਮ ਬਣਿਆ ਹੈ, ਲੇਕਿਨ ਉਹ ਬਾਥਰੂਮ ਵਿੱਚ ਛੱਤ ਨਹੀਂ ਹੈ। ਚਾਰ ਇੱਟਾਂ ਖਿਲਾਰ ਕੇ ਬਾਥਰੂਮ ਬਣਾਇਆ ਦਾ ਹੈ। ਘਰ ਦੇ ਵਿੱਚ ਗੱਲ ਕਰੀਏ ਤੇ ਇੱਕ ਉਸ ਭੈਣ ਦੀ ਕੁੜੀ ਹੈ ਤੇ ਆਪ ਵੀ ਹੈ, ਔਰਤਾਂ ਵੀ ਹਨ ਜੋ ਕਿ ਇਸ ਬਾਥਰੂਮ ਵਿੱਚ ਹੀ ਨਹਾਉਂਦੀਆਂ ਹਨ। ਸੋ ਇੰਨੇ ਨਹੀਂ ਪੈਸੇ ਹੈਗੇ, ਇਹਨਾਂ ਕੋਲ ਬਜਟ ਹੈਗਾ ਕਿ ਟੀਨਾਂ ਵਾਲੀ ਛੱਤ ਉੱਪਰ ਪਾ ਲਈਏ, ਕਿਉਂਕਿ ਜਦੋਂ ਨਹਾਉਂਦੇ ਹਨ ਤੇ ਆਸ-ਪਾਸ ਦੇ ਜਿਹੜੇ ਕੋਠੇ ਹਨ ਉਹ ਉੱਚੇ ਹਨ, ਲੋਕੀ ਝਾਤੀਆਂ ਮਾਰਦੇ ਹਨ। ਸੋ ਗੱਲ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਉਸ ਨਾਲ ਸ਼ਖਸ ਨਾਲ ਗੱਲ ਵੀ ਕਰਾਵਾਂਗੇ ਜੋ ਹੈਂਡੀਕੈਪਟ ਹੈ, ਲੇਕਿਨ ਫਿਰ ਵੀ ਆਪਣੀ ਮਿਹਨਤ ਵਿੱਚ ਵਿਸ਼ਵਾਸ ਰੱਖਦਾ ਹੈ ਤੇ ਮਿਹਨਤ ਕਰਕੇ ਹੀ ਘਰ ਦਾ ਗੁਜ਼ਾਰਾ ਕਰਦਾ ਹੈ। ਆਟੋ ਰਿਕਸ਼ਾ ਚਲਾਉਂਦਾ ਹੈ ਅਤੇ ਮਿਹਨਤ ਕਰਕੇ ਲਿਆਉਂਦਾ ਹੈ। ਸੋ ਤਸਵੀਰਾਂ ਸਾਂਝੀਆਂ ਕਰਾਂਗਾ ਉਸ ਸ਼ਖਸ ਦੀਆਂ ਜੋ ਕਿ ਘਰ ਦਾ ਗੁਜ਼ਾਰਾ ਕਰਨ ਲਈ ਠੰਡ ਵਿੱਚ ਆਟੋ ਰਿਕਸ਼ਾ ਚਲਾ ਰਿਹਾ ਹੈ। ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਉਹ ਘਰ ਦਾ ਗੁਜ਼ਾਰਾ ਕਰਦਾ ਹੈ, ਉਸ ਭੈਣ ਦਾ ਘਰ ਵਾਲਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਕੀ ਜੀ ਆਪਣਾ?
ਕੁਲਦੀਪ ਸਿੰਘ ਜੀ।
ਇਹ ਕੁਲਦੀਪ ਸਿੰਘ ਜੀ, ਕਿੰਨੇ ਕੁ ਕਮਾ ਲੈਂਦੇ ਹੋ ਆਟੋ ਰਿਕਸ਼ਾ ਦੇ?
ਆਟੋ ਰਿਕਸ਼ਾ ਦੇ ਵਿੱਚ ਵੀ 500 ਤੋਂ ਵੱਧ ਨਹੀਂ ਕਮਾਇਆ ਜਾਂਦਾ।
500 ਕਮਾਉਂਦੇ ਹੋ?
ਹਾਂਜੀ।
ਸਾਰੇ ਆਪਣੇ ਹੀ?
ਨਹੀਂ, ਕਿਰਾਏ ਦੇ।
ਅੱਛਾ, ਆਟੋ ਰਿਕਸ਼ਾ ਕਿਰਾਏ ਤੇ ਆ?
ਹਾਂਜੀ, 300 ਰੁਪਇਆ ਕਿਰਾਇਆ ਦੇ ਦਿੰਦਾ ਜੀ।
300 ਕਿਰਾਇਆ ਚੱਲ ਗਿਆ ਤੇ 200 ਰਹਿ ਗਿਆ ਆਪਣੇ ਕੋਲ।
200 ਰਹਿ ਗਿਆ ਆਪਣੇ ਕੋਲ। 200 ਦੇ ਵਿੱਚ ਗੁਜ਼ਾਰਾ ਕਰਨਾ ਭਾਈ, ਸਬਜ਼ੀ ਲਿਆਉਣੀ, ਦੁੱਧ ਲਿਆਉਣਾ, ਸਾਰੇ ਕੰਮ 200 'ਚ ਹੀ ਕਰਨੇ।
ਇਹ ਤੇ ਬੜਾ ਔਖਾ ਫਿਰ, ਕਿ 200 ਰੁਪਏ 'ਚ ਜੇ ਗੱਲ ਕਰੀਏ, 100 ਰੁਪਏ ਦਾ ਜਿੰਨੇ ਘਰ ਦੇ ਜੀ ਨੇ, 100 ਰੁਪਏ ਦਾ ਦੁੱਧ ਹੀ ਆ ਜਾਂਦਾ।
ਹਾਂਜੀ, ਦੁੱਧ ਆ ਜਾਂਦਾ 100 ਦਾ ਜੀ। 100 ਦਾ ਮਾਮੂਲੀ ਗੱਲ ਆ ਦੁੱਧ ਦੀ। ਦੁੱਧ ਦੇ ਵਿੱਚ ਵੀ ਜੇ ਖੰਡ ਲਿਆਈਏ ਤਾਂ ਤੁਹਾਨੂੰ ਪਤਾ ਹੀ ਹੈ, 100 ਦੀ ਖੰਡ ਲਾ ਲਓ, 200 ਦੇ ਇੱਥੇ ਗਏ ਹੈਗੇ ਆ। ਅਤੇ ਘਰ ਦੇ ਮੇਰੇ ਫੈਕਟਰੀ ਜਾਂਦੇ ਆ, ਉਹ ਵੀ 200 ਕੁ ਰੁਪਈਆ ਹੀ ਦਿਹਾੜੀ ਦਿੰਦੇ ਆ।
ਆਹ ਭੈਣ ਨੇ ਵੀ ਦੱਸਿਆ ਮੈਂ ਫੈਕਟਰੀ ਜਾਂਦੀ ਆ ਤੇ ਉਹਦਾ ਵੀ 200 ਰੁਪਈਆ ਵੀ ਨਹੀਂ, 150 ਲੱਗਦਾ, ਕਹਿੰਦੀ ਬਾਕੀ ਕਿਰਾਇਆ ਲੱਗ ਜਾਂਦਾ।
ਕਿਰਾਇਆ ਲੱਗ ਜਾਂਦਾ, 40 ਰੁਪਏ ਦਾ ਕਿਰਾਇਆ ਲੱਗ ਜਾਂਦਾ ਅਪ ਡਾਊਨ ਬਟਾਲੇ ਉੱਧਰ ਦਾ।
ਤੇ ਭਾਜੀ ਫਿਰ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ? ਬੱਚੇ ਵੀ ਪਾਲਣੇ ਆ, ਘਰ ਦਾ ਖਰਚਾ ਵੀ ਕਰਨਾ, ਹੋਰ ਨਿੱਕ ਸੁੱਖ ਵੀ ਹੁੰਦਾ। ਹੁਣ ਤਿਉਹਾਰਾਂ ਦੇ ਦਿਨ ਲੋਹੜੀ ਆ ਗਈ ਹੈ।
ਸਾਡੇ ਵਾਸਤੇ ਬਾਊ ਜੀ ਕਾਹਦੀ ਲੋਹੜੀ, ਕਾਹਦੇ ਤਿਉਹਾਰ? ਮਾੜੇ ਬੰਦਿਆਂ 'ਤੇ ਕਾਹਦੇ ਤਿਉਹਾਰ, ਕਾਹਦੀ ਲੋਹੜੀ ਹੁੰਦੀ ਹੈ? ਅਸੀਂ ਤਾਂ ਇੱਦਾਂ ਹੀ ਟਾਈਮ ਪਾਸ ਕਰਨੇ। ਜਦੋਂ ਲੋਹੜੀ ਆਉਂਦੀ ਆ ਵੇਖੀ ਜਾਈਦਾ ਕਿਸੇ ਵੱਲ, ਕਦੀ ਕਿਸੇ ਵੱਲ, ਟਾਈਮ ਪਾਸ ਕਰਨਾ ਬਸ।
ਨਹੀਂ, ਲੋਹੜੀ ਆਉਂਦੀ ਚਲੋ ਤੁਸੀਂ ਤੇ ਗੁਜ਼ਾਰਾ ਕਰ ਲੈਂਦੇ, ਲੇਕਿਨ ਬੱਚੇ ਆਉਂਦੇ, ਬੱਚਿਆਂ 'ਚ ਮੰਨ ਲਓ ਮੁੰਡਾ ਵਾ, ਉਹਨੇ ਡੋਰ ਲਿਆਉਣੀ, ਪਤੰਗਾਂ ਲਿਆਉਣੀ, ਹੋਰ ਵੀ ਘਰ ਦੇ ਕਈ ਸਮਾਨ ਹੁੰਦੇ ਆ ਜਿਹੜੇ ਤਿਉਹਾਰਾਂ ਵਿੱਚ ਲਿਆਈਦੇ ਨੇ, ਉਹ ਫਿਰ ਮੰਗਦਾ ਹੋਣਾ ਤੇ ਕਿੱਦਾਂ ਫਿਰ ਕਰਦੇ ਹੋ ਫਿਰ?
ਟਾਈਮ ਪਾਸ ਵੀ ਕਰਨਾ ਪੈਣਾ। ਮੁੰਡੇ ਨੂੰ ਲਿਆ ਦੂ ਦੇ ਬਾਊ ਦੇ ਸਾਡੇ ਘਰ ਦੇ ਮੇਰੇ ਬਾਊ ਡੋਰ ਲਿਆ ਦਿੰਦੇ ਆ, ਉਹਨੇ ਲਿਆ ਦੇਣਾ ਸਵੇਰੇ ਇਹਨਾਂ ਨੂੰ ਅਤੇ ਉਹਦਾ ਟਾਈਮ ਪਾਸ ਉਹਨੇ ਕਰ ਲੈਣਾ।
ਅੱਛਾ, ਡੋਰ ਫਿਰ ਮਾਲਕ ਲੈ ਕੇ ਦਿੰਦੇ ਆ?
ਹਾਂਜੀ, ਮਾਲਕ ਬਾਊ ਲੈ ਦਿੰਦੇ ਆ। ਇੰਨੀ ਕੁ ਮਿਹਰਬਾਨੀ ਬਾਊਆਂ ਦੀ, ਬਾਊ ਲੈ ਦਿੰਦੇ ਡੋਰ ਡਾਰ।
ਅੱਛਾ, ਠੰਡ ਵਿੱਚ ਰਿਕਸ਼ਾ ਚਲਾਉਣਾ ਔਖਾ ਨਹੀਂ ਹੋ ਜਾਂਦਾ? ਇੱਕ ਤਾਂ ਤੁਹਾਡੀਆਂ ਲੱਤਾਂ ਜਿਹੜੀ ਕੰਮ ਦੋਵੇਂ ਨਹੀਂ ਕਰਦੀਆਂ ਕਿ ਇੱਕ ਨਹੀਂ ਕਰਦੀ?
ਇੱਕ ਪਾਸਾ ਸਾਰਾ ਇੱਥੋਂ ਇੱਧਰ ਨੂੰ ਸਾਰਾ ਹੀ ਜਿਹੜਾ ਇੱਕ ਨਹੀਂ ਕਰਦਾ ਅਤੇ ਬਾਕੀ ਤਾਂ ਟਾਈਮ ਪਾਸ ਕਰੀ ਜਾਈਦਾ।
ਅੱਛਾ ਜੀ।
ਬਰੇਕ ਬਰੂਕ ਲਾਉਣ ਜੋਗਾ ਮਹਾਰਾਜ ਨੇ ਕਰ ਛੱਡਿਆ ਵੀ ਚੱਲ ਵੀ ਤੁਰਿਆ ਫਿਰ।
ਜੀ ਗੱਲ ਕਰੀਏ ਤੇ ਅੱਜ ਕੱਲ੍ਹ ਜਿਹੜੇ ਨੌਜਵਾਨ ਆ, ਉਹ ਕੰਮ ਕਰਕੇ ਲੋਕੀ ਖੁਸ਼ ਨਹੀਂ ਹੈਗੇ। ਨੌਜਵਾਨ ਪੀੜ੍ਹੀ ਗੱਲ ਕਰ ਲਈਏ ਤੇ ਤੁਸੀਂ ਹੈਂਡੀਕੈਪ ਦੇ ਹੁੰਦੇ ਬਾਵਜੂਦ ਇੰਨੀ ਠੰਡ 'ਚ ਜਾਂਦੇ ਹੋ, ਕਮਾਈ ਕਰਦੇ ਹੋ, ਘਰ ਦੇ ਵਾਸਤੇ ਜੋ ਵੀ ਹੈ ਮਾੜਾ ਮੋਟਾ ਲੈ ਕੇ ਆਉਂਦੇ ਹੋ।
ਹਾਂਜੀ ਹਾਂਜੀ, ਘਰ ਵਾਸਤੇ ਬੋਝ ਕਰਨਾ ਹੀ ਪੈਣਾ, ਕੀ ਕਰੀਏ। ਹੁਣ ਅਜੇ ਜਾਣਾ ਵਾ, ਕਿਰਾਇਆ ਦੇਣਾ ਉਹਨੂੰ ਜਾ ਕੇ, ਜੇ ਨਾ ਗਿਆ ਤਾਂ ਉਹਨੇ ਸਕੂਟਰੀ ਫੜ ਕੇ ਘਰ ਆ ਜਾਣਾ ਕਿਰਾਇਆ।
ਅੱਛਾ, ਅੱਜ ਕਿਰਾਇਆ ਦੇਣਾ, ਕਿਰਾਇਆ ਦੇਣਾ ਅੱਜ ਉਹਨੂੰ।
ਹਾਂਜੀ, ਦੇਣਾ ਕਿਰਾਇਆ। ਤੁਹਾਡੇ ਸਾਹਮਣੇ 400 ਰੁਪਇਆ ਕਮਾਇਆ ਵਾ ਤੇ 300 ਕਿਰਾਇਆ, 100 ਬਚਣਾ ਵਾ ਤੇ ਬਾਕੀ ਵੇਖਾਂਗੇ ਜੇ।
ਅੱਛਾ, 400 ਕਮਾਇਆ, 300 ਕਿਰਾਇਆ ਚੱਲ ਗਿਆ। ਅਜੇ ਫੇਰ ਫੇਰਾ ਲਾਉਣਾ ਵਾ।
ਹਾਂਜੀ ਹਾਂਜੀ, ਉੱਥੇ ਟਾਈਮ ਪਾਸ ਕਰਨ ਜੋਗਾ ਤੇ ਕਰਨਾ ਹੀ ਪੈਣਾ, ਸਬਜ਼ੀ ਪੱਤੀ, ਦੁੱਧ, 100 ਲਟਣ ਪਟਣ ਲਿਆਉਣਾ ਪੈਣਾ, ਤੁਹਾਨੂੰ ਪਤਾ ਹੀ ਆ।
ਇਹ ਤੇ ਘਰ ਦੇ ਹਾਲਾਤ ਵੇਖੇ ਆ, ਹਾਲਾਤ ਵੀ ਬੜੇ ਮਾੜੇ ਆ ਤੇ ਬਾਹਰ ਤਰਪਾਲ ਪਈ ਦੀ ਆ, ਮੰਜਾ ਡੱਠਿਆ। ਤੇ ਭੈਣ ਨੂੰ ਪੁੱਛਿਆ ਸੀ, ਭੈਣ ਕਹਿੰਦੀ ਸੀ ਘਰ ਵਾਲਾ ਆ ਕੇ ਸੌਂਦਾ ਰਾਤ ਨੂੰ ਬਾਹਰ, ਤੇ ਠੰਡ ਵਿੱਚ ਤਰਪਾਲ ਦੇ ਥੱਲੇ ਮੰਜਾ ਡਾਹ ਕੇ ਸੌਣਾ। ਅੱਜ ਕੱਲ੍ਹ ਅੰਦਰ ਗੱਲ ਕਰੀਏ ਤਾਂ ਅੰਦਰ ਠੰਡ ਲੱਗਦੀ ਆ, ਬੂਹੇ ਬੰਦ ਕਰ ਦਈਏ ਤੇ ਤੁਸੀਂ ਬਾਹਰ ਲੰਮੇ ਪੈ ਰਹਿੰਦੇ ਹੋ।
ਕੀ ਕਰੀਏ ਬਾਊ ਜੀ, ਮਜਬੂਰੀ ਆ, ਮਜਬੂਰੀ ਕੱਟਣੀ ਪੈਣੀ ਆ। ਸਾਡੇ ਵਾਸਤੇ ਤਾਂ ਗਰਮੀ ਚੰਗੀ ਆ, ਬੰਦਾ ਜਿੱਥੇ ਮਰਜ਼ੀ ਲੰਮੇ ਪੈ ਰਹਿੰਦਾ। ਸਿਆਲ ਤੁਹਾਨੂੰ ਬਹੁਤ ਮਾੜਾ, ਮੇਰਾ ਤਾਂ ਸਿਆਲ ਬਹੁਤ ਮਾੜਾ ਜੀ, ਤੁਹਾਨੂੰ ਸਹੀ ਗੱਲ ਦੱਸਾਂ। ਗਰਮੀ ਚੰਗੀ ਮੇਰੇ ਵਾਸਤੇ, ਗਰਮੀ ਟਾਈਮ ਪਾਸ ਹੋ ਜਾਂਦਾ, ਜਿੱਥੇ ਮਰਜ਼ੀ ਰੁੱਖ ਥੱਲੇ ਖਲੋ ਲੋ, ਕਿਤੇ ਸੌਂ ਜਾਓ, ਇਸ ਕਰਕੇ।
ਉਹੀ ਤੇ ਹੈ, ਸਿਆਲ ਤੇ ਮਾੜਾ। ਇੱਕ ਤੇ ਚਲੋ ਉਮਰ ਵੀ ਤੁਹਾਡੀ ਉਹੋ ਜਿਹੀ ਹੋ ਗਈ ਆ ਹੁਣ, ਤੇ ਉੱਪਰੋਂ ਹੈਂਡੀਕੈਪਟ, ਉੱਤੋਂ ਹੁਣ ਠੰਡਾ ਮੌਸਮ ਇੰਨਾ, ਧੁੰਦਾਂ ਬੜੀਆਂ ਪੈਣ ਡੀਆਂ।
ਹਾਂਜੀ ਹਾਂਜੀ, ਧੁੰਦ ਕਰਕੇ ਹੀ ਮਾਰੇ ਸਵਖਤੇ ਉੱਠਣਾ ਪੈਂਦਾ, ਕੀ ਕਰੀਏ, ਕੰਮ 'ਤੇ ਵੀ ਜਾਣਾ ਪੈਂਦਾ। ਇੱਥੇ ਬਾਹਰ ਚਾਰਜ ਲਾ ਦਈਦਾ ਵਾ, ਫਿਰ ਸੌਣਾ ਪੈਂਦਾ ਲਾਗੇ, ਕੀ ਕਰੀਏ। ਨਾ ਸੌਵਾਂਗੇ ਕੋਈ ਚਾਰਜ ਚੁੱਕ ਕੇ ਲੈ ਜੂ ਗਲੀ 'ਚੋਂ, ਆਟੋ ਦੇ ਅੰਦਰ ਜਾਂਦਾ ਨਹੀਂ, ਤੁਹਾਨੂੰ ਪਤਾ ਹੀ ਇੱਥੋਂ ਕਿੱਦਾਂ।
ਅੱਛਾ, ਬਾਹਰ ਵੈਸੇ ਸੌਂਦੇ ਹੋ ਮੁੜ ਕੇ ਆਟੋ 'ਚ ਕਈ ਵਾਰੀ?
ਇੱਥੇ ਹੀ ਸੌਂਦਾ ਨਾ, ਸਾਹਮਣੇ ਸੌਂਦੇ ਨਾ ਅਸੀਂ ਅਤੇ ਇੱਥੇ ਆਟੋ ਚਾਰਜ ਲਾ ਦਈਦਾ ਟਾਕੇ ਵਿੱਚ।
ਅੱਛਾ,
ਆਟੋ ਵਾਲੇ ਤੋਂ ਵੇਖਣਾ ਹੀ ਪੈਂਦਾ ਘੜੀ ਮੁੜੀ ਉੱਠ ਕੇ ਵੀ ਕੋਈ ਚਾਰਜ ਨਾ ਚੁੱਕ ਕੇ ਲੈ ਜਾਏ। ਗਲੀ ਆ, ਕਿਹਦਾ ਨਾਂ ਲਵਾਂਗੇ, ਚੁੱਕ ਕੇ ਲੈ ਗਿਆ ਕੋਈ। 5000 ਦਾ ਚਾਰਜਰ ਆ, ਉਹ ਜੇ ਚੁੱਕਿਆ ਗਿਆ ਤੇ ਮੇਰਾ ਵਾ, ਉਹਨੂੰ ਮਾਲਕ ਨੇ ਥੋੜ੍ਹਾ ਦੇਣਾ।
ਤੇ ਰਿਸ਼ਤੇਦਾਰ ਉਹ ਕਿਸੇ ਨੇ ਬਾਤ ਪੁੱਛੀ ਵੀ ਇੰਨਾ ਚੱਲ ਸਾਡੇ ਕੋਲ ਥੋੜ੍ਹਾ ਬਹੁਤਾ ਹੈਗਾ?
ਤੁਸੀਂ ਰਿਸ਼ਤੇ
ਪੈਨਸ਼ਨ ਵਗੈਰਾ ਮਿਲਦੀ ਤੁਹਾਨੂੰ ਹੈਂਡੀਕੈਪਟ ਦੀ?
ਨਾ ਨਾ, ਪੈਨਸ਼ਨ ਲਾਈ ਨਹੀਂ ਕਿਸੇ ਨੇ।
ਨਹੀਂ ਲੱਗੀ ਨਹੀਂ ਪੈਨਸ਼ਨ ਤੁਹਾਡੀ?
ਨਾ, ਸਾਡੇ ਪੈਨਸ਼ਨ ਲੱਗੀ ਨਹੀਂ ਹੈਗੀ। ਜੇ ਪੈਨਸ਼ਨ ਲੱਗੀ ਹੁੰਦੀ ਫਿਰ ਤਾਂ ਟੈਨਸ਼ਨ ਕੋਈ ਨਹੀਂ, ਤੇ ਕੋਈ 1400 1500 ਆਸਰਾ ਆ ਜਾਂਦਾ, ਨਾਲ ਆਸਰਾ ਹੋ ਜਾਂਦਾ ਵਾ, ਇੰਨੇ ਨਾਲ ਬੜਾ ਹੋ ਜਾਂਦਾ ਵੀ ਚੱਲ ਆਸਰਾ ਹੋ ਜਾਂਦਾ।
ਆਹੋ, ਚਲੋ ਥੋੜ੍ਹਾ ਬਹੁਤਾ 1500 ਰੁਪਇਆ ਆ ਹੀ ਜਾਂਦਾ। ਹਾਂਜੀ ਹਾਂਜੀ, ਬੜਾ ਹੋ ਜਾਂਦਾ ਜੀ, 1500 ਰੁਪਇਆ ਆਉਣ ਡਿਆ ਚਲੋ ਸਰਕਾਰ ਵੱਲੋਂ।
ਜਾਂ ਤੇ ਕੀ ਕਰੀਏ ਫਿਰ, ਨਹੀਂ ਲੱਗੀ ਤੇ ਮੈਂ ਸਾਰੇ ਕਾਗਜ਼ ਬਣਾਏ ਆ, ਆਪਣਾ ਹੈਂਡੀਕੈਪ ਦਾ ਸਰਟੀਫਿਕੇਟ ਵੀ ਬਣਾਇਆ ਵਾ, ਸਾਰੇ ਕਾਗਜ਼ ਮੇਰੇ ਕੋਲ ਹੈਗੇ ਆ, ਸਿਰਫ ਇੱਕ ਆਧਾਰ ਕਾਰਡ ਨਹੀਂ ਹੈਗਾ ਉਹਦੇ ਕਰਕੇ।
ਅੱਛਾ ਜੀ। ਜ਼ਿੰਦਗੀ ਫਿਰ ਕਿੱਦਾਂ ਕੱਟਣ ਡਈ ਹੈ?
ਇੱਦਾਂ ਹੀ ਮਹਾਰਾਜ ਦੇ ਰੰਗ ਜੀ, ਕੀ ਕਰਨਾ, ਕੱਟਣੀ ਤੇ ਪੈਣੀ ਜੀ।
ਲੇਕਿਨ ਮੈਂ ਵੇਖਿਆ ਚਲੋ ਜਿੱਦਾਂ ਵੀ ਆ, ਹਾਲਾਤ ਬਹੁਤ ਮਾੜੇ ਆ, ਲੇਕਿਨ ਤੁਹਾਡੇ ਚਿਹਰੇ 'ਤੇ ਨਾ ਉਦਾਸੀ ਨਹੀਂ ਆ, ਰੌਣਕ ਜਿਹੀ ਆ ਵੀ ਜਿੱਦਾਂ ਵੀ ਰੱਬ ਦੇਣ ਡਿਆ ਚਲੋ ਸ਼ੁਕਰ ਕਰਨ ਦੇ।
ਹਾਂਜੀ, ਉਹਨੇ ਜੀ ਖੁਸ਼ ਆ ਜੀ, ਖੁਸ਼ ਰਹਿਣਾ ਪੈਣਾ, ਕੀ ਕਰੀਏ, ਜਿੱਦਾਂ ਮਹਾਰਾਜ ਦੀ ਮਰਜ਼ੀ ਆ।
ਤੇ ਕਈਆਂ ਦੇ ਨਾ, ਕਈਆਂ ਕੋਲ ਪੈਸੇ ਹੁੰਦੇ ਸੁੰਦੇ ਵੀ ਮੂੰਹ ਐਡਾ ਕੁ ਬਣਾਇਆ ਹੁੰਦਾ। ਤੁਸੀਂ ਫਿਰ ਵੀ ਦਿਹਾੜੀ ਕਰਦੇ ਹੋ, ਮਾੜਾ ਮੋਟਾ ਚਲੋ ਰੋਟੀ ਪਾਣੀ ਕਰੀ ਜਾਂਦਾ, ਲੇਕਿਨ ਚਿਹਰੇ ਤੇ ਫਿਰ ਵੀ ਨੂਰ ਆ, ਖੁਸ਼ੀ ਹੈ ਇੱਕ ਝਲਕਦੀ ਹੈ ਵੀ ਚਲੋ।
ਮਹਾਰਾਜ ਖੁਸ਼ੀ ਹੋਵੇ ਕਹਣਾ, ਜੇ ਕਿਸੇ ਰੋਈ ਜਾਵਾਂ ਕਿ ਰਿਸ਼ਤੇਦਾਰ ਨੇ ਦੇਣਾ, ਜੇ ਲੈ ਵੀ ਲਾਂਗੇ ਰਿਸ਼ਤੇਦਾਰ ਕੋਲ ਤਾਂ ਉਹਨੇ ਆਣ ਕੇ ਮੰਗ ਲੈਣੇ, ਲਿਆਓ ਵੀ ਤੁਹਾਡਾ ਟਾਈਮ ਆ ਗਿਆ। ਇੱਕ ਟਾਈਮ ਤੇ ਨਹੀਂ ਹੁੰਦੇ, ਇੱਕ ਟਾਈਮ ਤੇ ਬਹੁਤ ਕਿਵੇਂ ਚਾਰ ਨਾ ਖਾ ਕੇ ਸੌਣਾ ਪੈਂਦਾ ਉਹਨੂੰ। ਤੁਹਾਨੂੰ ਸਿੱਧੀ ਗੱਲ ਦੱਸਦੇ ਤੇ ਇਹੋ ਜਿਹੇ ਮੇਰੇ ਤੇ ਦੇਣ ਆਏ ਆ ਨਾ, ਮੈਂ ਪਾਣੀ ਨਾਲ ਰੋਟੀ ਖਾ ਕੇ ਸੁੱਤਾ ਵਾਂ। ਬੇਸ਼ੱਕ ਮੇਰੇ ਘਰ ਜਾ ਕੇ ਪੁੱਛ ਕੇ ਵੇਖ ਸੀ।
ਉਦੋਂ ਚਲਾਉਂਦੇ ਸੀ ਆਟੋ?
ਨਹੀਂ, ਉਦੋਂ ਨਹੀਂ ਮੈਂ ਚਲਾਉਂਦਾ ਆਟੋ। ਆਟੋ ਬਾਅਦ ਚ ਲਿਆ, 4 ਕੁ ਮਹੀਨੇ ਹੋ ਗਏ ਆਟੋ ਫੜੇ ਨੂੰ।
ਅੱਛਾ ਜੀ।
ਪਹਿਲੇ ਮੇਰੇ ਕੋਲ ਡੀਜ਼ਲ ਆਇਆ ਆਟੋ।
ਤੇ ਰੱਬ ਦੇ ਕਿਤੇ ਗਿਲਾ ਗੁੱਸਾ ਨਹੀਂ ਆਇਆ, ਕਿਤੇ ਸ਼ਿਕਵਾ ਨਹੀਂ ਆਇਆ ਰੱਬ ਤੇ?
ਨਾ ਜੀ ਨਾ, ਰੱਬ ਨੂੰ ਕੀ ਤਾਨੇ ਦੇਣੇ, ਜੋ ਉਹਨੇ ਪਰਮਾਤਮਾ ਨੇ ਘੱਲਤਾ ਵੀ ਜਾਂ ਦੁਨੀਆਂਦਾਰੀ ਵੀ ਉਹਨੂੰ ਵੇਖਣੀ ਪੈਣੀ, ਕੀ ਕਰੀਏ, ਭਾਵੇਂ ਮਾੜੇ ਆ ਚੰਗੇ ਆ, ਭਾਵੇਂ ਅੰਗਹੀਣ ਆ, ਜਿੱਦਾਂ ਮਰਜ਼ੀ ਵੇਖਣੀ ਤੇ ਬਹੁ ਜੀ ਪੈਣੀ ਆ। ਉਹਦੇ ਗਾੜੀ ਕਾਹਦਾ ਦੋਸ਼ ਆ? ਉਹਨੂੰ ਕੋਈ ਦੋਸ਼ ਦੇਣਾ ਸੀ ਮਹਾਰਾਜ ਨੂੰ? ਉਹਦੀ ਮਰਜ਼ੀ ਆ, ਜੋ ਚਾਹਵੇਗਾ ਤੇ ਕੱਖੋਂ ਲੱਖ ਬਣਾਏਗਾ, ਨਹੀਂ ਤੇ।
ਬਣਾਏਗਾ, ਬਣਾਏਗਾ। ਬਾਕੀ ਬੰਦੇ ਇਨਸਾਨ ਨੂੰ ਮਿਹਨਤ ਕਰਨੀ ਚਾਹੀਦੀ ਹੈ, ਆਪਣੀ ਮਿਹਨਤ ਕਰੀਏ, ਵਿਸ਼ਵਾਸ ਫਲ ਤੇ ਉਹਨੇ ਦੇਣਾ ਹੀ ਦੇਣਾ।
ਵਿਸ਼ਵਾਸ ਹੋਣਾ ਚਾਹੀਦਾ ਮਹਾਰਾਜ। ਹਾਂਜੀ, ਵਿਸ਼ਵਾਸ ਦੀ ਮੇਨ ਗੱਲ ਆ ਵਿਸ਼ਵਾਸ ਦੀ। ਮੈਂ ਵਿਸ਼ਵਾਸ ਰੱਖ ਕੇ ਤੁਰਦਾ। ਮੈਨੂੰ ਮੇਰੇ ਘਰ ਦੇ ਕਹਿਣ ਡੇ ਵੀ ਅੱਜ ਨਾ ਜਾ, ਠੀਕ ਨਹੀਂ ਹੈਗਾ। ਮੈਂ ਨਾ ਗਿਆ, 300 ਰੁਪਇਆ ਕਿਰਾਇਆ ਚੜ੍ਹ ਜਾਣਾ ਤੇ ਘਰ ਦਾ ਖਰਚਾ, ਦੁੱਧ ਪਾਣੀ ਕਿੱਥੋਂ ਹੋਣਾ, ਮੈਨੂੰ ਇਹ ਦੱਸ।
ਅੱਛਾ, ਤੁਸੀਂ ਆਟੋ ਚਲਾਓ ਨਾ ਚਲਾਓ, ਤੁਹਾਨੂੰ 300 ਰੁਪਇਆ ਦੇਣਾ ਦੇਣਾ, ਭਾਵੇਂ ਤੁਸੀਂ ਬਿਮਾਰ ਪੈ ਜਾਓ ਤਾਂ ਵੀ 300 ਦੇਣਾ ਹੀ ਹੈ।
ਦੇਣਾ ਦੇਣਾ। ਇੱਕ ਸਾਲ ਵਾਸਤੇ ਪੱਕਾ ਫੜਿਆ ਨਾ ਮੈਂ।
ਅੱਛਾ ਜੀ।
ਇੱਕ ਸਾਲ ਚਲਾਉਣਾ, 4 ਮਹੀਨੇ ਹੋ ਗਏ ਮੈਨੂੰ ਟੈਂਪੂ ਆਇਆ ਫੜੇ ਨੂੰ, ਤੇ ਇੱਕ ਸਾਲ ਦੇ ਵਿੱਚ ਮੈਂ
ਫਿਰ ਤੇ ਮਜਬੂਰੀ ਨਾਲ ਭਾਵੇਂ ਤੁਸੀਂ ਬਿਮਾਰ ਹੋਵੋ, ਤੁਹਾਨੂੰ ਚਲਾਉਣਾ ਹੀ ਪੈਣਾ,
ਹਾਂਜੀ, ਇਹ ਮੈਨੂੰ ਜਾਣਾ ਹੀ ਪੈਣਾ ਜਾਏਗਾ। ਜੇ ਮੈਂ ਨਾ ਗਿਆ ਤਾਂ ਆਪਣੇ ਮੁੰਡੇ ਨੂੰ ਘੱਲੂੰਗਾ ਵੀ ਕਿਰਾਇਆ ਤੇ ਦੇ ਕੇ ਆਊਗਾ ਉਹਨਾਂ ਦਾ।
ਦੇਣਾ ਪੈਣਾ।
ਕਿਰਾਇਆ ਚੜ੍ਹ ਗਿਆ ਤੇ ਫਿਰ ਕਰਜ਼ਾ ਚੜ੍ਹ ਚੜ੍ਹ ਜਾਂਦਾ ਸਿਰ। ਇੰਨੀ ਕੁ ਮਹਾਰਾਜ ਦੀ ਕਿਰਪਾ ਵਾ, ਬਾਹਰ ਬਾਬੇ ਕੋਲ ਹੱਥ ਜੋੜੀ ਦੇ ਵੀ ਚਲੋ ਆਪਣਾ ਕਿਰਾਇਆ ਕੱਢੀ ਜਾ, ਮੇਰਾ ਘਰ ਦਾ 100-150 ਨੇ ਸਰ ਜਾਂਦਾ।
ਜੀ ਬਿਲਕੁਲ, ਦੇਖਿਆ ਤੁਸੀਂ, ਫਿਰ ਵੀ ਜਿਸ ਤਰ੍ਹਾਂ ਵੀ ਆ ਗੁਜ਼ਾਰਾ ਹੋਣ ਡਿਆ, 200 ਰੁਪਈਆ ਦਿਹਾੜੀ ਕਮਾਉਂਦਾ, 500 ਕਮਾਉਂਦੇ ਨੇ, 300 ਕਿਰਾਇਆ ਚੱਲ ਜਾਂਦਾ ਆਟੋ ਦਾ ਅੱਜ 200 ਰੁਪਏ ਵਿੱਚ, ਲੇਕਿਨ ਫਿਰ ਵੀ ਚਿਹਰੇ ਤੇ ਖੁਸ਼ੀ ਆ, ਰੱਬ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈ। ਜਿੱਥੇ ਰੱਬ ਦੀ ਰਜ਼ਾ ਰਹਿਣ ਦੇ ਆ, ਸ਼ੁਕਰ ਕਰਦੇ ਆ ਵੀ ਰੱਬ ਨੇ ਇੰਨੇ ਜੋਗਾ ਕਰਤਾ ਕਿ ਪਰਿਵਾਰ ਨੂੰ ਰੋਟੀ ਖਵਾ ਸਕੀਏ। ਸੋ ਗੱਲਬਾਤ ਕਰਦੇ ਆ ਅਸੀਂ ਉਸ ਭੈਣ ਨਾਲ ਜਿਹੜੀ ਬਾਹਰ ਫੈਕਟਰੀ 'ਚ ਕੰਮ ਕਰਦੀ ਹੈ, ਕਮਾ ਕੇ ਲਿਆਂਦੀ ਹੈ, ਲੇਕਿਨ ਉਹਦੇ ਨਾਲ ਵੀ ਘਰ ਦਾ ਸਿਰਫ ਗੁਜ਼ਾਰਾ ਹੀ ਚੱਲਦਾ ਹੈ, ਕਿਉਂਕਿ ਭੈਣ ਦਾ ਕਹਿਣਾ ਹੈ ਕਿ ਮੈਂ 6000 ਰੁਪਇਆ ਲੈਣੀ ਹਾਂ, ਜਿਸ ਵਿੱਚੋਂ ਕਿਰਾਇਆ ਕਰੂਆ ਕੱਢ ਕੇ ਅਤੇ ਮੈਨੂੰ ਤਕਰੀਬਨ 4000 ਹੀ ਬਚਦਾ ਹੈ। ਸੋ ਭੈਣ ਨਾਲ ਵੀ ਗੱਲ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਜੀ।
ਭੈਣ, ਘਰ ਦੇ ਹਾਲਾਤ ਬਹੁਤ ਮਾੜੇ ਆ, ਕਿੱਦਾਂ ਗੁਜ਼ਾਰਾ ਕਰਦੇ ਹੋ ਤੁਸੀਂ?
ਕਰਨਾ ਤਾਂ ਪੈਣਾ ਹੀ ਆ।
ਕਿਉਂ ਤੁਹਾਡੇ ਘਰ ਵਾਲੇ ਨੂੰ ਪੁੱਛਿਆ, ਉਹ ਕਹਿੰਦਾ ਵੀ ਆਟੋ ਚਲਾਉਣਾ ਤੇ 200 ਰੁਪਈਆ ਬਚਦਾ ਹੈ, 500 ਕਮਾ ਕੇ ਲਿਆਂਦਾ ਤੇ 200 ਬਚਦਾ, 300 ਰੁਪਈਆ ਜਿਹੜਾ ਕਿ ਆਟੋ ਦਾ ਕਿਰਾਇਆ ਚੱਲ ਜਾਂਦਾ।
ਹਾਂਜੀ।
ਤੇ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਬੋਤਲਾਂ ਵਾਲੀ ਫੈਕਟਰੀ ਵਿੱਚ ਜਾਂਦੀ ਹਾਂ, ਕਬਾੜੇ ਵਾਲੀ ਫੈਕਟਰੀ ਦੇ ਵਿੱਚ। ਉੱਥੇ ਜਾ ਕੇ ਮੈਂ 200 ਰੁਪਈਆ ਦਿਹਾੜੀ ਵਿੱਚ ਮਤਲਬ ਵੀ ਮੈਨੂੰ ਮਿਲਦੀ ਏ ਅਤੇ ਉਹਦੇ ਵਿੱਚ ਮੇਰਾ 40 ਰੁਪਏ ਕਿਰਾਇਆ ਲੱਗ ਜਾਂਦਾ ਵਾ, 160 ਰੁਪਈਏ ਮੈਨੂੰ ਬਚਦਾ ਏ। 160 ਰੁਪਈਆ ਵਿੱਚ ਮੈਂ ਆਪਣੇ ਘਰ ਦਾ ਗੁਜ਼ਾਰਾ ਕਰਦੀ ਹਾਂ।
ਤੇ ਕਿਤੇ ਰੱਬ ਤੇ ਸ਼ਿਕਵਾ ਜਾਂ ਰੱਬ ਤੇ ਗਿਲਾ ਆਉਂਦਾ ਕਿਤੇ? ਬੈਠੇ ਇਕੱਲੇ ਬੈਠੇ ਸੋਚ ਕੇ ਕਹਿੰਦੇ ਹੋਣੇ ਵੀ ਰੱਬਾ ਕਿੱਥੇ ਰੱਖਿਆ ਈ, ਕਿੱਥੇ ਸੁੱਟਿਆ ਈ, ਕੋਈ ਰਹਿਮ ਕਰ, ਮਿਹਰ ਕਰ। ਕਦੀ ਕੀਤਾ ਤੇ ਹੋਣਾ।
ਕਈ ਸੋਚੀਦਾ ਵਾ, ਪਰ ਨਹੀਂ, ਪਰ ਅਸੀਂ ਇਹੋ ਜਿਹੇ ਸੁਪਨੇ ਲੈ ਨਹੀਂ ਸਕਦੇ।
ਕੋਈ ਛੱਤਾਂ ਵੀ ਕੱਚੀਆਂ ਨੇ, ਚੋਂਦੀਆਂ ਨੇ, ਆ ਬਾਹਰ ਤਰਪਾਲ ਪਾਈ ਆ, ਉਹ ਦੱਸਣ ਡੇ ਵੀ ਤਰਪਾਲ ਦੇ ਥੱਲੇ ਜਿਹੜਾ ਮੰਜਾ ਵਾ ਤੇ ਮੈਂ ਉਹ 'ਤੇ ਸੌਂਦਾ ਵਾ।
ਮੀਂਹ ਮਗਰੋਂ ਆਉਂਦਾ ਮੇਰੇ ਘਰ ਵਿੱਚ ਪਾਣੀ ਪਹਿਲਾਂ ਮੈਂ ਝੱਟਦੀ ਹਾਂ ਗਲੀ ਗਲੀ ਦੇ ਵਿੱਚੋਂ। ਗੋਡੇ ਗੋਡੇ ਪਾਣੀ ਹੁੰਦਾ, ਮੇਰੇ ਕਮਰੇ ਵਿੱਚ ਵੀ ਪਾਣੀ ਵੜ ਜਾਂਦਾ ਵਾ। ਮੀਂਹ ਪੈਣ ਤੋਂ ਬਾਅਦ ਵਿੱਚ ਮੈਂ ਅੱਧਾ ਅੱਧਾ ਘੰਟਾ ਜਾ ਕੇ ਤੇ ਮੈਂ ਆਪਣੇ ਗਲੀ ਦੇ ਵਿੱਚੋਂ ਪਾਣੀ ਕੱਢਦੀ ਹਾਂ।
ਕਿੰਨੇ ਪਰਿਵਾਰ ਦੇ ਜੀਅ ਤੁਸੀਂ ਸੌਂਦੇ ਅੰਦਰ?
ਚਾਰ।
ਚਾਰ ਜੀਅ ਅੰਦਰ ਤੇ ਜਿਹੜਾ ਘਰ ਵਾਲਾ ਉਹ ਬਾਹਰ।
ਹਾਂਜੀ।
ਤੇ ਰਿਸ਼ਤੇਦਾਰ ਕਿਸੇ ਨੇ ਸਾਥ ਨਹੀਂ ਦਿੱਤਾ, ਕਿਸੇ ਨੇ ਬਾਂਹ ਨਹੀਂ ਫੜੀ, ਕਿਸੇ ਨੇ ਕੋਈ ਮਦਦ ਨਹੀਂ ਕੀਤੀ?
ਮੇਰੀ ਭੈਣ ਨੇ ਨਾ ਮੇਰੇ ਭਰਾ ਨੇ, ਕਿਸੇ ਨੇ ਨਹੀਂ ਮੇਰੀ ਮਦਦ ਕੀਤੀ ਹੈਗੀ।
ਅੱਜ ਕੱਲ੍ਹ ਰਿਸ਼ਤੇਦਾਰੀ ਵੀ ਪੈਸਿਆਂ ਵਾਲਿਆਂ ਦੀ ਆ, ਜਿਨ੍ਹਾਂ ਕੋਲ ਪੈਸੇ ਆ ਉਹਨਾਂ ਕੋਲ ਜਾਂਦੇ, ਗਰੀਬ ਕੋਲ ਨਹੀਂ ਜਾਂਦੇ, ਕਿਤੇ ਮੰਗ ਹੀ ਨਾ ਲੈਣ।
ਮੇਰੇ ਭੈਣ ਭਰਾ ਵੜਦੇ ਨਹੀਂ, ਆਂਦੇ ਤੇਰੇ ਘਰ ਬਹਿਣ ਵਾਸਤੇ ਜਗ੍ਹਾ ਹੈ ਨਹੀਂ, ਆਪਾਂ ਕਿੱਥੇ ਆਣ ਕੇ ਬਈਏ। ਮੈਨੂੰ ਤਾਂ ਬਹਿਣਾ ਹੀ ਪੈਣਾ ਆਪਣੇ ਘਰ ਦੀ ਮਜਬੂਰੀ ਵੇਖ ਕੇ। ਮੈਂ ਇਹ ਆਪਣਾ ਘਰ ਥੋੜ੍ਹਾ ਛੱਡ ਕੇ ਜਾ ਸਕਦੀ, ਭਾਵੇਂ ਮੇਰਾ ਕੱਚਾ ਭਾਵੇਂ ਕੱਚਾ, ਮੈਨੂੰ ਆਪਣੇ ਘਰ ਦੇ ਮਾੜੇ ਮੋਟੇ ਤੇ ਹੀ ਮਾਣ ਹੈਗਾ, ਭਾਵੇਂ ਮੈਂ ਤਰਪਾਲ ਥੱਲੇ ਬੈਠੀ ਹਾਂ।
ਭੈਣ, ਹੁਣ ਤਿਉਹਾਰਾਂ ਦੇ ਦਿਨ ਆ ਗਏ, ਲੋਹੜੀ ਆ ਗਈ ਆ, ਹੁਣ ਬੱਚਿਆਂ ਨੇ ਵੀ ਲੋਹੜੀ 'ਤੇ ਮੰਗਣਾ, ਮੁੰਡੇ ਨੇ ਗੁੱਡੀਆਂ ਮੰਗਣੀਆਂ, ਡੋਰ ਮੰਗਣੀ ਹੈ ਅਤੇ ਕੁੜੀ ਨੇ ਵੀ ਕੁਝ ਮੰਗਣਾ, ਖਾਣ ਨੂੰ ਵੀ ਘਰ ਲਿਆਉਣਾ। ਇਹ ਸਾਰਾ ਕਿੱਦਾਂ ਫਿਰ ਅਰੇਂਜ ਕਰਦੇ ਫਿਰ ਤਿਉਹਾਰਾਂ 'ਤੇ?
ਕਰਾਂਗੀ, ਕਿਤੇ ਨਾ ਕਿਤੇ ਢੋਈ ਲੱਗ ਹੀ ਜਾਂਦੀ ਆ। ਮਾੜੀ ਮੋਟੀ ਢੋਈ ਲੱਗੇਗੀ, ਚਲੋ ਤੇ ਬੱਚਿਆਂ ਨੂੰ ਦੇਵਾਂਗੀ ਲਿਆ ਕੇ। ਜੇ ਬਾਹਰੋਂ ਮਿਲੇਗਾ ਤਾਂ ਫੇਰ ਹੀ ਮੈਂ ਬੱਚਿਆਂ ਨੂੰ ਦੇਵਾਂਗੀ ਲਿਆ ਕੇ, ਮੈਂ ਕਿੱਥੋਂ ਲਿਆ ਕੇ ਦੇ ਸਕਦੀ ਹਾਂ? ਕੋਈ ਭੈਣ ਭਰਾ ਮੇਰੀ ਮਦਦ ਵੀ ਕਰ ਸਕਦਾ ਵਾ ਥੋੜ੍ਹੀ ਬਹੁਤੀ। ਅੱਜ ਤੋਂ 15 ਸਾਲ ਪਹਿਲਾਂ ਬਾਊ ਮੇਰੇ ਨੇ ਮਤਲਬ ਮੇਰੀ ਬਥੇਰੀ ਮਦਦ ਕੀਤੀ ਹੈ, ਮੇਰੇ ਬੱਚਿਆਂ ਨੇ ਪੜ੍ਹਾਉਣ ਲਿਖਾਉਣ ਦੇ ਵਿੱਚ ਮਤਲਬ ਵੀ ਬਥੇਰੀ ਮੇਰੀ ਮਦਦ ਕਰਕੇ ਅਤੇ ਮੇਰੇ ਬੱਚੇ ਪੰਜ ਪੰਜ ਛੇ ਛੇ ਕਲਾਸਾਂ ਮੇਰੇ ਬਾਊਆਂ ਨੇ ਕਰਵਾਤੀਆਂ ਵਾ। ਉਹ ਤੋਂ ਬਾਅਦ ਵਿੱਚ ਮਤਲਬ ਮੇਰੇ ਕੋਲ ਮੇਰੇ ਘਰਦਿਆਂ ਨੇ ਕਿਸੇ ਜੀਅ ਨੇ ਨਹੀਂ ਸਾਥ ਦਿੱਤਾ, ਨਾ ਮੇਰੇ ਭੈਣਾਂ ਨੇ ਸਾਥ ਦਿੱਤਾ, ਨਾ ਮੇਰੇ ਭਰਾਵਾਂ ਨੇ ਸਾਥ ਦਿੱਤਾ।
ਤੇ ਭੈਣ, ਕਦੀ ਇਹ ਨਹੀਂ ਸੋਚਿਆ ਕਦੀ ਫਿਊਚਰ 'ਚ ਵੀ ਮੈਂ ਚਲੋ ਹੁਣ ਤਾਂ ਮੈਂ ਕਮਾਈ ਕਰਨ ਡਈ ਹਾਂ, ਕਿਤੇ ਰੱਬ ਦੇਗਾ ਅਤੇ ਮੈਂ ਪੱਕਾ ਮਕਾਨ ਵੀ ਬਣਾਵਾਂਗੀ, ਛੱਤ ਪੱਕੀ ਕਰਾਂਗੀ ਆਪਣੀ ਜਿਹੜੀ ਚੋਂਦੀ ਹੈ, ਲੈਂਟਰ ਵੀ ਕਦੀ ਪਏਗਾ ਇੱਥੇ ਕਮਰੇ 'ਤੇ?
ਕਦੀ ਨਾ ਕਦੀ ਕਮਾਈ ਕਰਾਂਗੀ ਤਾਂ ਮੈਂ ਪਾਵਾਂਗੀ। ਮਹੀਨੇ 'ਚ ਇੱਕ 15 ਦਿਨ ਤਾਂ ਮੈਂ ਕੰਮ 'ਤੇ ਲਾਉਂਦੀ ਹਾਂ। 15 ਦਿਨਾਂ ਦੇ ਨਾਲ ਮੈਂ ਘਰ ਦਾ ਗੁਜ਼ਾਰਾ ਕਰ ਸਕਦੀ ਹਾਂ ਕਿ ਮੈਂ ਮਤਲਬ ਵੀ ਆਪਣੇ ਘਰ ਕਮਰੇ 'ਤੇ ਛੱਤ ਪਾ ਸਕਦੀ ਹਾਂ। ਹੋਰ ਮੈਂ ਕੁਛ ਨਹੀਂ ਕਰ ਸਕਦੀ।
ਜੀ ਬਿਲਕੁਲ, ਇਹ ਉਹ ਭੈਣ ਹੈ ਜਿਹੜੀ ਕੰਮ ਵੀ ਕਰਦੀ ਹੈ, ਬਾਹਰ ਫੈਕਟਰੀ 'ਚ ਕੰਮ ਕਰਦੀ ਹੈ, ਜਿਹੜਾ ਘਰ ਵਾਲਾ ਉਹ ਵੀ ਕਮਾਉਂਦਾ, ਲੇਕਿਨ ਹਾਲਾਤ ਜਿਹੜੇ ਨੇ ਉਹ ਬਦ ਤੋਂ ਬੱਤਰ ਕਹਿ ਸਕਦੇ ਹਾਂ। ਇੱਕ ਕਮਰੇ 'ਚ ਪੰਜ ਚਾਰ ਪੰਜ ਜੀਅ ਸੌਂਦੇ ਨੇ, ਜਿਹੜਾ ਘਰ ਵਾਲਾ ਉਹ ਬਾਹਰ ਸੌਂਦਾ। ਕਮਾਈ ਕਰਦੇ ਨੇ ਲੇਕਿਨ ਕਮਾਈ ਉਨੀ ਕੁ ਆ, 200 ਰੁਪਈਆ ਘਰ ਵਾਲਾ ਕਮਾ ਕੇ ਲਿਆਂਦਾ ਅਤੇ 150 ਰੁਪਈਆ ਇਹ ਭੈਣ ਕਮਾ ਕੇ ਲਿਆਂਦੀ ਹੈ।
350 ਵਿੱਚ ਕਹਿੰਦੇ ਨੇ ਕਿ ਵੀ ਘਰ ਦਾ ਗੁਜ਼ਾਰਾ ਹੀ ਚੱਲਣ ਡਿਆ। ਕੋਈ ਆਪਾਂ ਜੇ ਉੱਦਾਂ ਕੋਈ ਗੱਲ ਕਰੀਏ ਦਿਨ ਤਿਉਹਾਰਾਂ ਦੀ, ਤੇ ਦਿਨ ਤਿਉਹਾਰ ਗਰੀਬਾਂ ਅਮੀਰਾਂ ਦੇ ਹੁੰਦੇ, ਗਰੀਬਾਂ ਦੇ ਦਿਨ ਤਿਉਹਾਰ ਕਾਹਦੇ ਹੁੰਦੇ ਨੇ? ਸੋ ਤਸਵੀਰਾਂ ਕੋਈ ਸਾਂਝੀਆਂ ਕਰਾਂਗਾ ਉਸ ਕਮਰੇ ਦੀਆਂ। ਤੁਸੀਂ ਇੱਕ ਕਮਰਾ ਵਾ ਅਤੇ ਤੁਸੀਂ ਦੇਖ ਸਕਦੇ ਹੋ ਇੱਕ ਕਮਰੇ ਦੇ ਵਿੱਚ ਹੀ ਇਹ ਚਾਰ ਪੰਜ ਹੀ ਰਹਿੰਦੇ ਨੇ। ਜਿਹੜੀਆਂ ਛੱਤਾਂ ਨੇ ਉਹ ਵੀ ਚੋਂਦੀਆਂ ਨੇ, ਕਿਉਂਕਿ ਬਾਲਿਆਂ ਦੀ ਛੱਤ ਆ ਉਹ ਚੋਂਦੀ ਆ ਅਤੇ ਜਦੋਂ ਮੀਂਹ ਆਉਂਦਾ ਤੇ ਕਹਿੰਦੇ ਮੀਂਹ ਬਾਅਦ ਚ ਆਉਂਦਾ, ਪਹਿਲਾਂ ਮੇਰੇ ਕਮਰੇ 'ਚ ਪਾਣੀ ਭਰ ਜਾਂਦਾ ਤੇ ਮੈਂ ਪਾਣੀ ਕੱਢਦੀ ਰਹਿੰਦੀ ਹਾਂ। ਸੋ ਇੱਕ ਗਰੀਬ ਪਰਿਵਾਰ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕੋਈ ਮੇਰਾ ਵੀਰ, NRI ਭਰਾ ਜਿਹੜਾ ਕਿ ਇਹਨਾਂ ਦੀ ਬਾਂਹ ਫੜ ਸਕੇ ਅਤੇ ਇਹਨਾਂ ਦੀ ਮਦਦ ਕਰ ਸਕੇ, ਕਿਉਂਕਿ ਕਹਿੰਦੇ ਨੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੁੰਦੀ ਹੈ। ਸੋ ਤਸਵੀਰਾਂ ਸਾਂਝੀਆਂ ਕਰਾਂਗਾ ਉਸ ਬਾਥਰੂਮ ਦੀਆਂ ਵੀ, ਜਿਹੜੇ ਬਾਥਰੂਮ 'ਚ ਪਰਿਵਾਰ ਵਾਲੇ ਨਹਾਉਂਦੇ ਨੇ, ਲੇਡੀਜ਼ ਨਹਾਉਂਦੀਆਂ ਨੇ। ਨਾ ਕੋਈ ਉੱਪਰ ਛੱਤ ਆ, ਨਾ ਕੋਈ ਟੀਨ ਆ। ਕਮ ਸੇ ਕਮ ਟੀਨਾਂ ਵਾਲੀ ਛੱਤ ਹੀ ਹੋਵੇ ਤਾਂ ਵੀ ਸੌਖਾ ਨਹਾਇਆ ਜਾ ਸਕਦਾ, ਕਿਉਂਕਿ ਘਰ ਵਿੱਚ ਔਰਤਾਂ ਨੇ, ਨਹਾਉਣ ਲੱਗਿਆ ਬੜੀ ਮੁਸ਼ਕਿਲ ਹੁੰਦੀ ਆ। ਸੋ ਇਸ ਪਰਿਵਾਰ ਦਾ ਅਸੀਂ ਨੰਬਰ ਤੁਹਾਨੂੰ ਦੇਵਾਂਗੇ, ਜਿਸ ਮੇਰੇ ਵੀਰ ਨੇ ਕੰਟੈਕਟ ਕਰਨਾ ਹੋਏ ਉਹ ਕਰ ਸਕਦਾ 77197 30687। ਜੀ 77197 30687 ਇਸ ਪਰਿਵਾਰ ਦਾ ਨੰਬਰ ਹੈ। ਜਿਸ ਵੀਰ ਨੇ ਗੱਲ ਕਰਨੀ ਹੋਏ, ਇਸ ਪਰਿਵਾਰ ਦੀ ਬਾਂਹ ਫੜਨੀ ਹੋਏ, ਇਹਨਾਂ ਨਾਲ ਰਾਬਤਾ ਕਾਇਮ ਕਰਨਾ ਹੋਏ, ਉਹ ਇਸ ਨੰਬਰ ਤੇ ਕੰਟੈਕਟ ਕਰ ਸਕਦਾ ਤੇ ਇਹਨਾਂ ਦੀ ਬਾਂਹ ਫੜ ਸਕਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਉਸ ਵੀਰ ਤੱਕ, ਉਸ NRI ਭਰਾ ਤੱਕ, ਉਸ ਸੰਸਥਾ ਤੱਕ ਪਹੁੰਚ ਸਕੇ ਜਿਨ੍ਹਾਂ ਨੇ ਅੱਗੇ ਵੀ ਗਰੀਬਾਂ ਦੀ ਬਾਂਹ ਫੜੀ ਹੈ ਅਤੇ ਉਹਨਾਂ ਨੂੰ ਉਹਨਾਂ ਦੇ ਸੁਪਨੇ ਸਾਕਾਰ ਕੀਤੇ ਨੇ। Nirpakh Post ਲਈ ਜਸਵਿੰਦਰ ਬੇਦੀ, ਗੁਰਦਾਸਪੁਰ, ਬਟਾਲਾ।